ਵੀਰੇ, ਆਪਣੀ 15 ਕੁ ਦਿਨਾਂ ਦੀ ਮੱਕੀ ਹੋ ਗਈ ਅੱਜ। ਇਹ ਅਚਾਰ ਪਾਉਣ ਵਾਸਤੇ ਲਾਈ ਤੀ ਆਪਾਂ, ਕਣਕ ਤੋਂ ਬਾਅਦ ਲਾਈ ਆਪਾਂ, ਕਣਕ ਦੀ ਫਸਲ ਤੋਂ ਬਾਅਦ। ਤੇ ਇਹਨੂੰ ਆਪਾਂ ਸੈਂਜੀ ਕਰ ਰਹੇ ਹਾਂ, ਅੱਜ ਤੀਸਰਾ ਪਾਣੀ ਲਗਾ ਰਹੇ ਹਾਂ। ਤੇ ਪਾਣੀ ਲਗਾਉਣ ਦਾ ਆਪਾਂ ਤਰੀਕਾ ਦੱਸਦੇ ਹਾਂ ਤੁਹਾਨੂੰ। ਆਹ ਦੇਖੋ ਯਾਰ, ਐਵੇਂ ਆਪਾਂ ਜਿਵੇਂ ਹੁਣ ਖਾਲ ਆ, ਸਾਰੇ ਪਟੇ ਨੂੰ ਪਾਣੀ ਛੱਡਿਆ ਹੋਇਆ ਇਹਨੂੰ, 4 ਕੁ ਵਿੱਘਿਆਂ ਦਾ ਪਟਾ ਲਗਭਗ ਇਹ। ਐਵੇਂ ਆਪਾਂ ਨਾ ਵੀ ਖਾਰ ਨਾ ਪਵੇ, ਜ਼ਿਆਦਾ ਵੱਟ ਨਾ ਖਰੇ, ਨੱਕਾ ਬੜਾ ਨਾ ਹੋਵੇ, ਚੌੜਾ ਨਾ ਹੋਵੇ, ਐਵੇਂ ਥੈਲੇ ਕੱਟ ਕੇ ਲਾ ਦਿਓ ਓਨਾ ਓਨਾ ਕੁ। ਜਿਵੇਂ ਹੁਣ ਚਾਰ ਲਾਏ ਹੋਏ ਨੇ ਸਾਰੇ ਖਾਲ 'ਚ, ਇਹ ਪੰਜਵਾਂ ਨੱਕਾ ਹੀ ਆ ਐਂਡ ਵਾਲਾ, ਚਾਰ ਆਪਾਂ ਨੇ ਖਾਲ ਤੇ ਵੱਟ ਤੇ ਲਾਏ ਹੋਏ ਨੇ ਇਹ। ਐਵੇਂ ਥੈਲਾ ਕੱਟ ਕੇ ਲਾ ਦਿਓ, ਤੁਹਾਨੂੰ ਅੱਗੇ ਦਿਖਾਉਣੇ ਆ। ਤੇ ਇਹਦਾ ਬਹੁਤ ਫਾਇਦਾ ਯਾਰ, ਸਾਰੇ ਖੇਤ ਨੂੰ ਪਾਣੀ ਇੱਕ ਸਾਰ ਬਰਾਬਰ ਜਾਂਦਾ। ਤੇ ਇਹ ਸਭ ਤੋਂ ਮੇਨ ਚੀਜ਼ ਜਿਹੜੀ ਹੁੰਦੀ ਆ ਵੀ ਕੰਪਿਊਟਰ ਕਰਾਹ ਲੱਗਿਆ ਹੋਣਾ ਚਾਹੀਦਾ ਯਾਰ ਆਪਣੇ। ਜੇ ਬੈੱਡ ਦੀ ਮੱਕੀ ਬੀਜਣੀ ਆ ਤਾਂ ਕੰਪਿਊਟਰ ਕਰਾਹ ਲੱਗਿਆ ਹੋਣਾ ਲਾਜ਼ਮੀ ਆ, ਨਹੀਂ ਤਾਂ ਫਿਰ ਜਿੱਥੇ ਬੈੱਡ ਤੇ ਮਾੜਾ ਜਿਹਾ ਪਾਣੀ ਚੜ੍ਹ ਜਾਂਦਾ, ਉੱਥੇ ਪੀਲੀ ਹੋ ਜਾਂਦੀ ਆ ਮੱਕੀ ਇਹ ਸਾਰੀ। ਆਹ ਦੇਖੋ, ਇੱਥੇ ਵੀ ਉਵੇਂ ਪਾਣੀ ਚੱਲ ਰਿਹਾ ਆਪਣਾ। ਦੋ ਅੱਗੇ ਹੋਰ ਲਾਏ ਹੋਏ ਨੇ ਇਸ ਤਰ੍ਹਾਂ ਦੀ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ ਚੱਲ ਕੇ। ਤੇ ਆਹ ਦੇਖੋ, ਪਾਣੀ ਸਾਰਾ ਐਨ ਐਂਡ ਤੱਕ ਨਾ ਇੱਕ ਸਾਰ ਪਾਣੀ ਲੱਗੂਗਾ ਸਾਰੇ ਪਟੇ ਨੂੰ। ਆਹ ਦੇਖੋ, ਇੱਥੇ ਵੀ ਪਾਣੀ ਚੱਲ ਰਿਹਾ ਆਪਣਾ। ਤੇ ਲਗਭਗ ਆਪਾਂ ਨੂੰ 2-3 ਸਾਲ ਹੋ ਗਏ ਐਵੇਂ ਇਹੀ ਤਰੀਕਾ ਅਪਣਾਉਂਦਿਆਂ ਨੂੰ, ਤੇ ਬਹੁਤ ਵਧੀਆ ਯਾਰ। ਜਦ ਵੀ ਆਪਾਂ ਨੇ ਪਾਣੀ ਚੌਥਾ, ਪੰਜਵਾਂ, ਛੇਵਾਂ, ਜਿੰਨੇ ਪਾਣੀ ਮੱਕੀ ਨੂੰ ਪਟੇ ਨੂੰ ਲਾਉਣੇ ਨੇ, ਬਸ ਖਾਲ ਦਾ ਨੱਕਾ ਉੱਧਰੋਂ ਛੱਡੋ, ਸਾਰੇ ਪਟੇ ਨੂੰ ਬਰਾਬਰ ਪਾਣੀ ਜਾਊਗਾ। ਦੇਖੋ, ਤੁਸੀਂ ਐਵੇਂ ਲਾ ਸਕਦੇ ਹੋ, ਅੱਗੇ ਵੀ ਦਿਖਾ ਦਿੰਦੇ ਆ ਤੁਹਾਨੂੰ। ਆਹ ਦੇਖੋ, ਇਹ ਆਪਣਾ ਚੌਥਾ ਆਖਰੀ ਨੱਕਾ, ਇਹ ਤੋਂ ਬਾਅਦ ਯਾਨੀ ਕਿ ਵੀ ਉਹ ਫਿਰ ਕਿਆਰੇ ਦੀ ਨੱਕਾ ਆ ਜਾਂਦਾ। ਦੇਖੋ, ਇਹ 'ਚ ਵੀ ਪਾਣੀ ਪੂਰਾ ਆ ਰਿਹਾ ਤੇ ਅੱਗੇ ਵੀ ਪਾਣੀ ਜਿੰਨਾ ਜਾਣਾ ਚਾਹੀਦਾ ਓਨਾ ਜਾ ਰਿਹਾ। ਖਾਲ ਦੇਖੋ, ਕਿੰਨਾ ਕੁ ਪਾਣੀ ਉਰੇ ਖਾਲ 'ਚ ਰਹਿ ਗਿਆ ਆਉਂਦਾ ਉਰੇ ਪੂਰਾ, ਯਾਨੀ ਜਿੰਨਾ ਚਾਹੀਦਾ ਆਪਾਂ ਨੂੰ ਓਨਾ ਆ ਰਿਹਾ। ਤੇ ਸੈਂਜੀ ਦੇਖੋ, ਇੱਕ ਸਾਰ ਬਰਾਬਰ ਹੋ ਰਹੀ ਹੈ ਐਨ ਸਿਰੇ ਤੱਕ, ਸਿਰੇ ਤੋਂ ਸਿਰੇ ਤੱਕ। ਤਾਂ ਇਹ ਤਰੀਕਾ ਵਧੀਆ ਯਾਰ ਮੱਕੀ ਭਰਨ ਦਾ। ਤੇ ਮੈਂ ਕਿਹਾ ਚੱਲ ਵਧੀਆ ਚੀਜ਼ ਆ ਯਾਰ, ਸ਼ੇਅਰ ਕਰ ਦਿੰਦੇ ਆ ਹਨਾ, ਕਿਸੇ ਦੇ ਕੰਮ ਆ ਜਾਂਦੀ ਹੁੰਦੀ ਆ। ਠੀਕ ਆ ਵੀਰੇ, ਓਕੇ।